ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sifft boutique ਤੇ। ਹੋਪ ਸੋ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਵੀਡੀਓਜ਼ ਲੈ ਕੇ ਆਏ ਹਾਂ, ਹੈ ਨਾ, ਸੂਟਾਂ ਦੀਆਂ। ਨਵੇਂ ਨਵੇਂ ਪਿਆਰੇ ਪਿਆਰੇ ਜਿਹੇ ਸੂਟ ਨੇ ਜਿਹੜੇ ਹੈਗੇ ਨੇ, ਤੇ ਮੈਂ ਤੁਹਾਨੂੰ ਦਿਖਾਉਂਗੀ ਵੀਡੀਓ ਦੇ ਵਿੱਚ। Hand Work ਦੇ ਸੂਟ ਨੇ ਜੀ ਇਹ ਵੀ ਆਪਣੇ, ਠੀਕ ਹੈ। ਪਹਿਲਾਂ ਤਾਂ ਜਿਹੜੇ ਨਵੇਂ ਨੇ ਆਪਣੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਵੱਧ ਤੋਂ ਵੱਧ ਕਰਿਆ ਕਰੋ ਜੀ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਜਿਹੜੀ ਆਪਣੀ ਸਾਰੀ ਆਪਾਂ ਸੂਟ ਦੀ ਡਿਟੇਲ ਹੁੰਦੀ ਹੈ, ਹਨਾ, ਸਾਰੀ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ, ਫਿਰ ਉਹ ਸਕਿਪ ਹੋ ਜਾਂਦੀ ਹੈ ਤੇ ਤੁਹਾਨੂੰ ਨਹੀਂ ਪ੍ਰੋਪਰ ਪਤਾ ਚੱਲਦਾ ਹੁੰਦਾ ਸਭ ਕੁਝ। ਤੇ ਜਿਹੜੇ ਹੁਣ ਸੂਟ ਹੈਗੇ ਆ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਹੈ ਨਾ, ਇਹ ਸੂਟਾਂ ਪਿੱਛੇ ਵੀ ਅੱਜ ਇੱਕ ਸਟੋਰੀ ਹੈ, ਮੈਂ ਤੁਹਾਨੂੰ ਸੁਣਾਉਂਗੀ। ਇਹ ਜਿਹੜਾ ਸੂਟ ਹੈਗਾ ਹੈ ਨਾ, ਇਹ ਮੇਰਾ ਖੁਦ ਦਾ ਸੂਟ ਹੈ, ਡਿਜ਼ਾਈਨ ਕੀਤਾ ਹੋਇਆ ਮੈਂ ਆਪਣਾ, ਆਪਣੇ ਲਈ ਬਣਾਏ ਹੋਏ ਆ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ। ਇਹ ਦੋ ਤਿੰਨ ਸੂਟ ਹੈਗੇ ਆ, ਠੀਕ ਹੈ ਜੀ। ਤੇ ਇਹ ਸੂਟ ਸੀਗਾ ਜਿਹੜਾ ਪਹਿਲਾਂ ਇਹ ਮੈਂ ਆਪਣੇ ਲਈ ਇਹੀ ਡਿਜ਼ਾਈਨ ਹੋਰ ਕਲਰ ਦੇ ਉੱਪਰ ਰੈਡੀ ਕੀਤਾ ਸੀ। ਉਦੋਂ ਮੈਂ YouTube ਤੇ ਵੀਡੀਓਜ਼ ਨੇ ਜਿਹੜੀਆਂ ਉਹ ਪਾਉਂਦੀ ਨਹੀਂ ਸੀਗੀ। ਤੇ ਫਿਰ ਉਸ ਤੋਂ ਬਾਅਦ ਚ ਕੀ ਹੋਇਆ, ਜਿਹੜੇ ਆਪਣੇ ਕਸਟਮਰ ਤਾਂ ਪਹਿਲਾਂ ਦੇ ਜੁੜੇ ਹੋਏ ਸੀ ਜਿਹੜੇ, ਉਹ ਵੀ ਸਾਰੇ ਆਪਣੇ ਬਹੁਤ ਵਧੀਆ ਕਸਟਮਰ ਹੈਗੇ ਆ। ਪਹਿਲਾਂ ਸਟਿਚਿੰਗ ਦਾ ਕਰਦੀ ਸੀ ਮੈਂ ਜ਼ਿਆਦਾ, ਇਹ ਵੀ ਸੀਗਾ ਵਰਕ ਦਾ ਵੀ, ਸਭ ਕੁਝ ਸੀਗਾ, ਕੰਮ ਤਾਂ ਆਪਣਾ ਸੇਮ ਆ, ਬਟ ਜਿਹੜੀਆਂ ਹੈਗੀਆਂ YouTube ਦੇ ਉੱਪਰ ਵੀਡੀਓਜ਼ ਮੈਂ ਨਹੀਂ ਅਪਲੋਡ ਕਰਦੀ ਸੀ ਪਹਿਲਾਂ। ਤੇ ਫਿਰ ਜਦੋਂ ਹੁਣ ਮੈਂ ਅਪਲੋਡ ਕਰਦੀ ਹਾਂ ਤਾਂ ਹੁਣ ਮੈਂ ਤੁਹਾਨੂੰ ਇਹ ਸਾਰਾ ਦਿਖਾਉਣੀ ਆ, ਇਹ ਸੂਟ ਬਾਰੇ ਸਾਰਾ ਕੁਝ ਦੱਸਦੀ ਆ। ਤੇ ਇਹ ਨਾ ਸੇਮ ਵਰਕ, ਸੇਮ ਸਭ ਕੁਝ ਮੈਂ ਹੋਰ ਕਲਰ ਦੇ ਉੱਪਰ ਰੈਡੀ ਕੀਤਾ ਸੀਗਾ। ਉਹ ਜਦੋਂ ਆਪਣਾ ਹੋਰ ਕਿਸੇ ਕਲਾਇੰਟ ਨੇ ਦੇਖਿਆ ਸੂਟ, ਉਹਨਾਂ ਨੂੰ ਜਲਦੀ ਸੀਗੀ ਸੂਟ ਦੀ, ਉਹਨਾਂ ਨੂੰ ਸਾਰਾ ਸੂਟ ਬਹੁਤ ਜ਼ਿਆਦਾ ਪਸੰਦ ਆਇਆ ਸੀ ਬਣਿਆ ਹੋਇਆ ਸਭ ਕੁਝ। ਤੇ ਫਿਰ ਉਹ ਸੂਟ ਮੇਰੇ ਤੋਂ ਉਹਨਾਂ ਨੇ ਲੈ ਲਿਆ। ਮੇਰੇ ਨਾਪ ਦਾ ਸੂਟ ਸੀਗਾ ਉਹ, ਬਟ ਫਿਟਿੰਗ ਤਾਂ ਚਲੋ ਖੁੱਲੀ ਭੀੜੀ ਹੋ ਜਾਂਦੀ ਹੁੰਦੀ ਹੈ, ਹਨਾ, ਵੀ ਉਹਨਾਂ ਦੀ ਜਿਹੜੀ ਲੈਂਥ ਸੀ, ਹਿੱਪ ਸੀ, ਉਹ ਸੇਮ ਮੇਰੇ ਸਾਈਜ਼ ਦੀ ਸੀਗੀ। ਤੇ ਫਿਰ ਉਹਨਾਂ ਨੂੰ ਉਹ ਪਸੰਦ ਆਇਆ ਸੂਟ, ਉਹਨਾਂ ਨੇ ਲੈ ਲਿਆ। ਫਿਰ ਦੁਬਾਰਾ ਤੋਂ ਮੈਨੂੰ ਇਹ ਵਾਲਾ ਡਿਜ਼ਾਈਨ ਪਸੰਦ ਸੀ, ਮੈਨੂੰ ਐਵੇਂ ਸੀ ਵੀ ਮੈਂ ਆਪਣੇ ਲਈ ਬਣਾਵਾਂ ਇਹ ਡਿਜ਼ਾਈਨ, ਨਿਊ ਡਿਜ਼ਾਈਨ ਸੀਗਾ ਆਪਣਾ ਇਹ ਬਿਲਕੁਲ। ਤੇ ਫਿਰ ਜਦੋਂ ਮੈਂ ਹੋਰ ਸੂਟ ਬਣਾਇਆ, ਉਹ ਵੀ ਕਿਸੇ ਨੂੰ ਹੋਰ ਪਸੰਦ ਆ ਗਿਆ ਅੱਗੇ, ਹੈ ਨਾ, ਉਹ ਸੇਮ ਇਹੀ ਕਲਰ ਤੇ ਸੀਗਾ ਸੂਟ। ਤੇ ਫਿਰ ਥਰਡ ਟਾਈਮ 'ਚ ਇਹ ਮੈਂ ਸੂਟ ਆਪਣੇ ਲਈ ਬਣਾਇਆ। ਇਹ ਨਾ ਸ਼ਿਮਰ ਦਾ ਸਟਾਫ ਹੈ, ਕੈਰਟ ਕਲਰ ਦਾ ਹੈਗਾ ਸੂਟ ਇਹ ਆਪਣਾ। ਬਹੁਤ ਸੋਹਣਾ ਜਿਹੜਾ ਸਟਾਫ ਹੈ, ਪੂਰਾ ਸੌਫਟ ਵਾਲਾ ਸਟਾਫ ਹੈ ਜੀ ਇਹ ਆਪਣਾ। ਇਹਦੇ ਉੱਪਰ ਸਾਰਾ ਟੋਟਲ ਹੈਂਡ ਦਾ ਕੰਮ ਹੋਇਆ ਹੋਇਆ, ਸਾਰਾ ਦਬਕਾ, ਮੋਤੀ, ਸਿੱਪੀ ਕੱਟ ਦਾ ਨਾ ਇਦਾਂ ਇਧਰਲੀ ਸਾਈਡ ਤੇ ਉਧਰਲੀ ਸਾਈਡ, ਦੋਨੋਂ ਸਾਈਡ ਇਹ ਵਾਲੀਆਂ ਬੇਲਾਂ ਬਣ ਕੇ ਆ ਵਿੱਚ ਡਿਜ਼ਾਈਨਿੰਗ ਕੀਤੀ ਗਈ ਆ। ਆਹ ਵਾਲੇ ਨਿੱਕੇ ਜਿਹੇ ਫਲਾਵਰ ਨੇ ਜਿਹੜੇ ਉਹ ਆਪਾਂ ਸੈਂਟਰ ਦੇ ਵਿੱਚ ਰੱਖਿਆ।
ਇਹਦੇ ਘੇਰੇ ਦੇ ਉੱਪਰ ਵੀ ਵੇਲ ਬਣੀ ਹੋਈ ਹੈ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਤੁਸੀਂ ਕਿੰਨਾ ਸੋਹਣਾ ਹੈ ਜਿਹੜਾ ਆਪਣਾ ਡਿਜ਼ਾਈਨ ਇਹ ਬਣ ਕੇ ਰੈਡੀ ਹੋਇਆ ਸੀਗਾ। ਤੇ ਇਹਦੇ ਵਿੱਚ ਨਾਲ ਜਿਹੜਾ ਹੈਗਾ ਸੀ ਥ੍ਰੈਡ ਹੈ ਨਾ, ਉਹ ਮਹਿਰੂਨ ਸ਼ੇਡ ਦਾ ਲਗਾਇਆ ਸੀ ਆਪਾਂ ਨੇ, ਮਹਿਰੂਨ ਸ਼ੇਡ ਦਾ ਕੰਟਰਾਸਟ ਬਣਾ ਕੇ ਇਹ ਵਾਲਾ ਲਗਾਇਆ ਸੀਗਾ। ਇਹਦੀਆਂ ਸਲੀਵਸ ਨੇ ਜਿਹੜੀਆਂ ਪਾਕਿਸਤਾਨੀ ਸਲੀਵਸ ਰੱਖੀਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਇਦਾਂ ਹੈ ਨਾ, ਫਰੰਟ ਹੈ ਜਿਹੜੀ ਇਦਾਂ ਦਿੱਤੀ ਹੋਈ ਹੈ। ਤੇ ਜਿਹੜਾ ਇਹਦਾ ਹੈਗਾ ਪਲਾਜ਼ੋ, ਨਾਲ ਪਲਾਜ਼ੋ ਵੀ ਆਪਾਂ ਦੋਵਾਂ ਸਾਈਡ ਇਹਦੇ ਪਲਾਜ਼ੋ ਤੇ ਹੈ ਜਿਹੜਾ ਕੰਮ ਹੋਇਆ ਹੋਇਆ ਸੀਗਾ, ਤੁਸੀਂ ਦੇਖ ਸਕਦੇ ਹੋ ਇਦਾਂ। ਇਹ ਵਾਲੀ ਸਾਈਡ ਵੀ ਸੀ, ਇਹ ਵਾਲੀ ਸਾਈਡ ਵੀ ਸੀ। ਤੁਸੀਂ ਦੇਖੋ ਕਿੰਨਾ ਸੋਹਣਾ ਜਿਹੜਾ ਆਪਣਾ ਸੂਟ ਸੀ ਬਣ ਕੇ ਰੈਡੀ ਹੋਇਆ ਸੀ ਉਹ। ਇਹ ਡਿਜ਼ਾਈਨ ਹੀ ਮੈਨੂੰ ਇੰਨਾ ਜ਼ਿਆਦਾ ਪਸੰਦ ਸੀ, ਮੈਨੂੰ ਇਹ ਸੀ ਕਿ ਮੈਂ ਆਪਣੇ ਲਈ ਇਹ ਵਾਲਾ ਡਿਜ਼ਾਈਨ ਹੀ ਬਣਾਉਂਗੀ। ਬਟ ਇਹ ਜਦੋਂ ਮੈਂ ਵੀਅਰ ਕੀਤਾ ਸੂਟ ਤਾਂ ਮੈਨੂੰ ਉਦੋਂ ਵੀ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲਿਆ ਇਹ ਸੂਟ ਦਾ। ਤੇ ਪਿਓਰ ਔਰਗੈਂਜ਼ਾ ਦਾ ਸੀਗਾ ਜਿਹੜਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਸੀਗਾ। ਇਦਾਂ ਮੋਤੀ ਵਾਲੀ ਆਪਾਂ ਇਹਦੇ ਤੇ ਲੇਸ ਲਗਾਈ ਸੀ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਵਾਲੀ ਲੇਸ ਲਗਾਈ ਸੀ ਆਪਾਂ ਇਹਦੇ ਤੇ ਮੋਤੀ ਵਾਲੀ, ਤੇ ਦੁਪੱਟੇ ਦੇ ਵਿੱਚ ਵੀ ਥੋੜਾ ਜਿਹਾ ਹਲਕਾ ਜਿਹਾ ਕੰਮ ਕੀਤਾ ਹੋਇਆਗਾ। ਤੇ ਇਦਾਂ ਇਹਦੇ ਸਿੱਪੀਆਂ ਦੀ ਹੈ ਨਾ ਇਦਾਂ ਲਾਈਨ ਲਗਾ ਕੇ, ਤਿੰਨ ਆਹ ਲਾਈਨਾਂ ਬਣਾ ਕੇ ਇਹਦੇ ਵਿੱਚ, ਤੇ ਆ ਨਿੱਕੇ ਨਿੱਕੇ ਜਿਹੇ ਜਿਹੜੇ ਹੈ ਨਾ ਫੁੱਲ ਆ, ਇਹ ਨਿੱਕੇ ਨਿੱਕੇ ਜਿਹੇ ਇਦਾਂ ਬੂਟੀਆਂ ਜਿਹੀਆਂ ਨੇ ਜਿਹੜੀਆਂ, ਉਹ ਸਾਰੇ ਦੁਪੱਟੇ ਦੇ ਵਿੱਚ ਬਣਾਈਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿਤੇ ਕਿਤੇ। ਠੀਕ ਹੈ, ਬਹੁਤ ਸੋਹਣਾ ਜਿਹੜਾ ਆਪਣਾ ਸੂਟ ਬਣ ਕੇ ਰੈਡੀ ਹੋਇਆ ਸੀਗਾ ਇਹ। ਮੈਂ ਵੀਅਰ ਕੀਤੇ ਦੀ ਵੀ ਇਹਦੇ ਵਿੱਚ ਪਿਕਸ ਨੇ ਜਿਹੜੀਆਂ ਹੈ ਨਾ ਨਾਲ ਸ਼ੇਅਰ ਕਰੂੰਗੀ, ਕਿੱਦਾਂ ਦੀ ਲੁੱਕ ਆਈ ਸੀਗੀ ਮੇਰੇ ਸੂਟਾਂ ਦੀ। ਜਿਹੜੇ ਸੂਟ ਮੈਂ ਪਹਿਲਾਂ ਇਹ ਸੇਲ ਕੀਤੇ ਆ, ਉਹਨਾਂ ਦੀਆਂ ਨਹੀਂ ਮੇਰੇ ਤੋਂ ਵੀਡੀਓਜ਼ ਬਣੀਆਂ ਹੈਗੀਆਂ। ਮੈਂ ਤੁਹਾਨੂੰ ਦੱਸਿਆ ਪਹਿਲਾਂ ਕਿ ਮੈਂ YouTube ਤੇ ਵੀਡੀਓ ਜਿਹੜੀ ਉਹ ਅਪਲੋਡ ਨਹੀਂ ਕਰਦੀ ਹੁੰਦੀ ਸੀ। ਬੀ ਸ਼ੇਪ ਇਹਦੀ ਆਪਾਂ ਨੈਕ ਰੱਖੀ ਸੀ, ਜੋ ਕਿ ਅੱਜ ਕੱਲ ਕਾਫੀ ਡਿਜ਼ਾਈਨਿੰਗ ਦੇ ਵਿੱਚ ਚੱਲ ਰਹੀ ਹੈ। ਸਾਰਾ ਜਿਹੜਾ ਆਪਣਾ ਸੂਟ ਹੈ ਇਹ ਤੁਸੀਂ ਦੇਖ ਸਕਦੇ ਹੋ ਬਣ ਕੇ ਕਿੰਨਾ ਸੋਹਣਾ ਰੈਡੀ ਹੋਇਆ ਸੀਗਾ ਸੂਟ ਆਪਣਾ ਇਹ। ਫੋਟੋਜ਼ ਵੀ ਮੈਂ ਇਹਦੀਆਂ ਕਲਿੱਕ ਕਰੂੰਗੀ। ਤੁਸੀਂ ਵੀ ਕੋਈ ਇਦਾਂ ਦਾ ਡਿਜ਼ਾਈਨ ਜੇ ਤੁਹਾਨੂੰ ਇਹ ਪਸੰਦ ਹੁੰਦਾ ਹੈ ਨਾ, ਕੋਈ ਇਦਾਂ ਦਾ ਡਿਜ਼ਾਈਨ, ਤਾਂ ਮੈਨੂੰ ਜ਼ਰੂਰ ਦੱਸਿਆ ਕਰੋ ਜੀ। ਆਪਾਂ ਤੁਹਾਨੂੰ ਕਿਤੇ ਆਉਣ ਜਾਣ ਦੀ ਲੋੜ ਹੈ ਨਹੀਂ, ਆਪਾਂ ਤੁਹਾਨੂੰ ਹਨਾ ਘਰ ਬੈਠਿਆਂ ਨੂੰ ਆਰਾਮ ਨਾਲ ਸੂਟ ਵਧੀਆ ਜਿਹੜਾ ਹੈਗਾ ਡਿਜ਼ਾਈਨ ਕਰਕੇ ਦਵਾਂਗੇ। ਸਟਾਫ ਵੀ ਆਪਾਂ ਪੂਰਾ ਵਧੀਆ ਕੁਆਲਿਟੀ ਦਾ ਯੂਜ਼ ਕਰਦੇ ਹਾਂ। ਤੇ ਵੈਸੇ ਜਿਹੜੇ ਹੈ ਨਾ ਮੈਨੂੰ ਸਾਰੇ ਮੈਸੇਜ ਕਰਦੇ ਨੇ ਕਿ ਤੁਹਾਡੇ ਸੂਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ, ਵੀਡੀਓਜ਼ ਨੂੰ ਤੁਸੀਂ ਬਹੁਤ ਸਾਰੇ ਜਿਹੜਾ ਪਿਆਰ ਦਿੰਦੇ ਹੋ ਹੈ ਨਾ, ਉਹਦੇ ਲਈ ਤੁਹਾਡਾ ਦਿਲੋਂ ਦਿਲੋਂ ਧੰਨਵਾਦ ਹੈ। ਤੇ ਬਹੁਤ ਜ਼ਿਆਦਾ ਥੈਂਕਫੁਲ ਆ ਮੈਂ ਤੁਹਾਡੇ ਲਈ, ਤੁਸੀਂ ਵੀਡੀਓਜ਼ ਨੂੰ ਇੰਨਾ ਸਾਰਾ ਪਿਆਰ ਦਿੰਦੇ ਹੋਗੇ। ਤੇ ਸੂਟ ਹੈ ਜਿਹੜਾ ਤੁਸੀਂ ਫਾਈਨਲ ਲੁੱਕ ਹੈ ਹੁਣ ਸੂਟ ਦੀ ਇੱਕ ਵਾਰ ਦੁਬਾਰਾ ਵੀ ਦੇਖੋ, ਹੈ ਨਾ, ਕਿੰਨਾ ਜ਼ਿਆਦਾ ਸੋਹਣਾ ਸੂਟ ਆਪਣਾ ਹੈਗਾ ਬਣ ਕੇ ਰੈਡੀ ਹੋਇਆ ਇਹ। ਠੀਕ ਹੈ ਜੀ, ਤੁਸੀਂ ਇਦਾਂ ਦੇ ਸੋਹਣੇ ਸੋਹਣੇ ਜਿਹੇ ਸੂਟ ਸਾਡੇ ਤੋਂ ਰੈਡੀ ਕਰਵਾਉਣ ਲਈ ਜਰੂਰ ਸਾਨੂੰ ਮੈਸੇਜ ਕਰਿਆ ਕਰੋ ਜੀ, ਕਾਲ ਵੀ ਕਰ ਸਕਦੇ ਹੋ। ਕੋਈ ਵੀ ਤੁਹਾਨੂੰ ਹਨਾ ਚਾਹੀਦੀ ਹੁੰਦੀ ਹੈ ਸੂਟਾਂ ਬਾਰੇ ਪ੍ਰੋਪਰ ਜਾਣਕਾਰੀ ਤਾਂ ਤੁਸੀਂ ਉਹਦੇ ਲਈ ਵੀ ਦੱਸਿਆ ਕਰੋ। ਤੇ ਆਪਾਂ ਸਟਿਚਿੰਗ ਦੇ ਵਿੱਚ ਇਦਾਂ ਇਹਨੂੰ ਹੈਂਗਿੰਗ ਲੇਸ ਹੈ ਜਿਹੜੀ ਛੋਟੇ ਛੋਟੇ ਜਿਹੇ ਮੋਤੀ ਵਾਲੀ, ਇਹ ਵਾਲੀ ਲੇਸ ਲਗਾ ਕੇ ਡਿਜ਼ਾਈਨ ਕੀਤਾ ਸੀਗਾ। ਇਦਾਂ ਪਾਈਪਿੰਗ ਵੀ ਲਗਾਈ ਸੀ ਇਹਦੇ ਉੱਪਰ, ਨੈਕ ਦੇ ਉੱਪਰ ਵੀ ਤੇ ਚਾਕਾਂ ਦੇ ਉੱਪਰ ਵੀ।
ਇਹਦਾ ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਇਹਨੂੰ। ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣ ਕੇ ਸੂਟ ਰੈਡੀ ਹੋਇਆ। ਮੈਂ ਤੁਹਾਨੂੰ ਪਿਕਸ ਇਹਦੀਆਂ ਜ਼ਰੂਰ ਸ਼ੇਅਰ ਕਰੂੰਗੀ ਵੀਡੀਓਜ਼ ਦੇ ਨਾਲ ਨਾਲ, ਜਿਹੜੀਆਂ ਮੈਂ ਕੀਤੀਆਂ ਹੋਈਆਂ ਨੇ, ਇਹ ਸੂਟ ਵੀਅਰ ਕਰਕੇ ਪਿਕਸ ਕੀਤੀਆਂ ਹੋਈਆਂ ਨੇ ਜਿਹੜੀਆਂ ਮੈਂ। ਤੇ ਕਲਰ ਵੀ ਇਹਦਾ ਬਹੁਤ ਪਿਆਰਾ ਹੈ, ਬਹੁਤ ਵਧੀਆ ਰਿਸਪੌਂਸ ਮਿਲਿਆ ਹੈ ਮੈਨੂੰ ਇਹ ਵਾਲੇ ਡਿਜ਼ਾਈਨ ਤੇ ਵੀ। ਠੀਕ ਹੈ ਜੀ, ਤੁਸੀਂ ਵੀ ਕੋਈ ਇਦਾਂ ਦੇ ਸੋਹਣੇ ਸੋਹਣੇ ਜਿਹੇ ਜਿਹੜੇ ਸੂਟ ਨੇ ਉਹ ਰੈਡੀ ਕਰਵਾਉਣ ਲਈ ਸਾਨੂੰ ਜ਼ਰੂਰ ਦੱਸਿਆ ਕਰੋ। ਤੇ ਬਈ ਹੁਣ ਸੀਜ਼ਨ ਹੈ ਜਿਹੜਾ ਹੈ ਨਾ ਵੀ ਲੰਘਦਾ ਜਾ ਰਿਹਾ ਆਪਣਾ ਵਿੰਟਰ ਸੀਜ਼ਨ ਦਾ, ਦੇਖੋ ਇਹ ਵਾਲੇ ਸੂਟਾਂ ਵਾਲਾ, ਠੀਕ ਹੈ। Hand Work ਦਾ ਤਾਂ ਹੁਣ ਕੰਮ ਥੋੜਾ ਜਿਹਾ ਪਹਿਲਾਂ ਨਾਲੋਂ ਹੈ ਨਾ ਫਰਕ ਪੈਂਦਾ ਜਾਊਗਾ ਅੱਗੇ ਅੱਗੇ। ਤੇ ਜਿਹੜੇ ਹੁਣ ਸਮਰ ਸੀਜ਼ਨ ਦੇ ਸੂਟ ਹੋਣਗੇ, ਜਿੱਦਾਂ ਮਸ਼ੀਨ ਵਰਕ ਹੋ ਗਿਆ, ਨੀਡਲ ਵਰਕ ਹੋ ਗਿਆ, ਹੈਂਡ ਪੇਂਟ ਹੋ ਗਿਆ, ਤਾਂ ਉਹਦੇ ਲਈ ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਕਈ ਵਾਰ Hand Work ਦੇ ਸੂਟ ਵੀ ਚਾਹੀਦੇ ਹੁੰਦੇ ਨੇ ਕੋਈ ਗਰਮੀ ਚ ਆਪਾਂ ਨੂੰ, ਹਨਾ, ਵਿਆਹ ਵਗੈਰਾ ਹੁੰਦਾ, ਕੁਝ ਵੀ ਹੁੰਦਾ, ਤਾਂ ਉਹਦੇ ਲਈ ਵੀ ਤੁਸੀਂ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ, ਤੇ ਮੈਸੇਜ ਕਰਿਆ ਕਰੋ। ਜਿਹੜਾ ਨੈਕਸਟ ਸੂਟ ਹੈ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ ਵੀਡੀਓ ਦੇ ਵਿੱਚ, ਠੀਕ ਹੈ ਜੀ। ਓਕੇ ਜੀ। ਦੇਖੋ ਜੀ, ਨੈਕਸਟ ਸੂਟ ਆਪਣਾ ਸੀਗਾ ਜਿਹੜਾ, ਇਹ ਹੈਗਾ ਸੂਟ ਆਰੀ ਮਿਕਸ। ਆਰੀ ਦੇ ਉੱਪਰ ਇਹ ਹੈਂਡ ਦਾ ਟੱਚ ਦਿੱਤਾ ਗਿਆ ਹੈਗਾ। ਮੈਂ ਤੁਹਾਨੂੰ ਦਿਖਾਉਣੀ ਆ। ਇਹ ਨਾ ਟਾਈ ਐਂਡ ਡਾਈ ਦਾ ਸੂਟ ਹੈ, ਜਿੱਦਾਂ ਇੱਥੇ ਲਾਈ, ਇਹ 3 ਸ਼ੇਡ ਹੈਗਾ। ਇੱਥੇ ਬਿਲਕੁਲ ਹਲਕਾ ਪਿੰਕ, ਇੱਥੇ ਹਲਕਾ ਜਿਹਾ ਡਾਰਕ ਪਿੰਕ, ਇੱਥੇ ਡਾਰਕ ਰੈੱਡ ਕਲਰ ਹੈਗਾ, ਡਾਰਕ ਪਿੰਕ ਲਗਾ ਲਓ, ਪਿੰਕ ਰੈੱਡ ਮਿਕਸ ਜਿਹਾ ਕਲਰ ਹੈ। ਰੈੱਡ ਕਲਰ ਦਾ ਇਹਦਾ ਦੁਪੱਟਾ ਹੈ, ਸੇਮ ਇਦਾਂ ਹੀ ਦੇਖੋ ਇਦਾਂ ਹੀ। ਤੇ 3 ਸ਼ੇਡ ਦੀ ਜਿਹੜੀ ਇਹਦੀ ਬਾਟਮ ਰੱਖੀ ਗਈ ਆਪਾਂ ਨੇ। ਤੇ ਇਹ ਨਾ Hand Work ਦਾ ਡਿਜ਼ਾਈਨ ਸੀ ਵੈਸੇ, ਇਹ ਆਪਾਂ ਨਾ ਆਰੀ 'ਚ ਮਿਕਸ ਕੀਤਾ ਇਹ ਵਾਲਾ ਡਿਜ਼ਾਈਨ। ਜਿੱਦਾਂ ਬਈ ਕਈਆਂ ਨੂੰ ਇਸ਼ੂ ਹੁੰਦਾ ਹੈ ਨਾ ਕਿ ਹੈਂਡ ਦਾ ਤੁਹਾਨੂੰ ਜ਼ਿਆਦਾ ਕੋਸਟਲੀ ਲੱਗ ਰਿਹਾ ਹੁੰਦਾ, ਤਾਂ ਤੁਸੀਂ ਹੈਂਡ ਵਾਲਾ ਡਿਜ਼ਾਈਨ ਵੀ ਆਰੀ 'ਚ ਕਰਵਾ ਸਕਦੇ ਹੋ। ਵੀ ਜਿੱਦਾਂ ਇਦਾਂ ਆਰੀ ਦਾ ਕੰਮ ਹੋ ਗਿਆ, ਇਹਦੇ ਉੱਪਰ ਜਿਹੜਾ ਹੈਂਡ ਦਾ ਦਬਕਾ ਵੀ ਲੱਗ ਗਿਆ, ਮੋਤੀ ਵੀ ਲੱਗ ਗਿਆ, ਸਿੱਪੀਆਂ ਵੀ ਲੱਗ ਗਈਆਂ, ਇਹ 'ਚ ਸਾਰਾ ਹੈਂਡ ਦਾ ਟੱਚ ਦਿੱਤਾ ਗਿਆ ਨਾਲ ਆਰੀ ਮਿਕਸ ਵਰਕ ਹੋ ਕੇ। ਬਹੁਤ ਸੋਹਣਾ ਜਿਹੜਾ ਡਿਜ਼ਾਈਨ ਹੈ ਆਪਣਾ ਇਹ ਵੀ ਰੈਡੀ ਹੋਇਆ ਬਣ ਕੇ। ਤੇ ਇਦਾਂ ਇਹਦੀ ਵਰਕ ਕੀਤਾ ਗਿਆ ਹੈਗਾ। ਨੀਚੇ ਤੁਸੀਂ ਦੇਖ ਸਕਦੇ ਇਦਾਂ ਸਾਰੇ ਘੇਰੇ ਤੇ ਫਲਾਵਰ ਬਣਾ ਕੇ ਉੱਪਰ ਇਦਾਂ ਕਲੀਆਂ ਨੇ ਜਿਹੜੀਆਂ ਉਹ ਜਾ ਰਹੀਆਂ ਦੋਵਾਂ ਸਾਈਡ। ਇੱਕ ਬੂਟਾ ਇੱਥੇ ਬਣਿਆ ਹੋਇਆ, ਇੱਕ ਬੂਟਾ ਇਹਦੇ ਉੱਪਰ ਬਣਿਆ ਹੋਇਆ ਹੈਗਾ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਇਦਾਂ ਹੀ ਜਿਹੜਾ ਸੇਮ ਆਹ ਵਾਲਾ ਬੂਟਾ ਹੈ, ਇਹੀ ਸੇਮ ਆਪਾਂ ਜਿਹੜਾ ਹੈਗਾ ਪੌਂਚੇ ਦੇ ਉੱਪਰ ਰੱਖਿਆ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਵੀ ਜਿਹੜਾ ਬਹੁਤ ਸੋਹਣਾ ਜਿਹੜਾ ਆਪਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈਗਾ, ਦੇਖੋ ਤੁਸੀਂ ਤੇ ਕਿੰਨਾ ਪਿਆਰਾ ਡਿਜ਼ਾਈਨ ਲੱਗ ਰਿਹਾ ਹੈਗਾ ਇਹ। ਤੇ ਜਿਹੜੇ ਏਦਾਂ ਹੀ ਸੋਹਣੇ, ਇਹ ਮੈਂ ਤੁਹਾਨੂੰ ਦੁਬਾਰਾ ਵੀ ਰਿਪੀਟ ਕਰਦੀ ਹਾਂ ਵੀ ਕਈਆਂ ਨੂੰ ਹੁੰਦਾ ਨਾ ਇਸ਼ੂ, Hand Work ਸਾਰਾ ਜਿਹੜਾ ਹੈਗਾ ਨਹੀਂ ਇਦਾਂ ਕਰਵਾਉਣਾ ਹੁੰਦਾ ਤੁਸੀਂ ਨੇ, ਤਾਂ ਤੁਸੀਂ ਇਦਾਂ ਆਰੀ ਮਿਕਸ ਡਿਜ਼ਾਈਨ ਵੀ ਜਿਹੜਾ ਉਹ ਕਰਵਾ ਸਕਦੇ ਹੋ। ਆਹ ਵਾਲਾ ਇਹਦਾ ਦੁਪੱਟਾ ਹੈਗਾ, ਤੁਸੀਂ ਦੇਖੋ ਘੇਰੇ ਵਾਲਾ ਹੀ ਜਿਹੜਾ ਸੀਗਾ ਇਹ ਡਿਜ਼ਾਈਨ, ਇਹ ਇਦਾਂ ਕਾਰਨਰ ਦੇ ਵਿੱਚ ਹੋਇਆ ਹੈ ਇਹਦੇ ਫੋਰ ਸਾਈਡ ਦੁਪੱਟੇ ਤੇ। ਤੇ ਵਿੱਚ ਜਿਹੜੇ ਹੈਗੇ ਆ ਆਪਣੇ ਆਹ ਬੂਟੇ ਨੇ ਜਿਹੜੇ ਉਹ ਬਣੇ ਹੋਏ ਨੇਗੇ, ਵਿੱਚ ਹੀ ਆਹ ਆਪਣੇ ਆਹ ਕਲੀਆਂ ਜਿਹੜੀਆਂ ਉਹ ਦਿੱਤੀਆਂ ਗਈਆਂ ਨੇਗੀਆਂ, ਠੀਕ ਹੈ। ਬਹੁਤ ਸੋਹਣਾ ਜਿਹੜਾ ਆਪਣਾ ਸੂਟ ਹੈ ਬਣ ਕੇ ਰੈਡੀ ਹੋਇਆ ਗਾ ਇਹ ਵੀ। ਦੇਖੋ ਤੁਸੀਂ ਇਹ ਵੀ ਸੂਟ ਹੈ ਨਾ, ਆਹ ਜਿਹੜੀਆਂ ਸਲੀਵਸ ਨੇ, ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ। ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਹੈਗਾ ਪ੍ਰੋਪਰ। ਦੇਖ ਸਕਦੇ ਹੋ ਤੁਸੀਂ ਇਦਾਂ ਇਹਦਾ ਟਾਈ ਐਂਡ ਡਾਈ ਦਾ ਤੁਸੀਂ ਇਦਾਂ ਡਿਜ਼ਾਈਨ ਕਰਵਾ ਸਕਦੇ ਹੋ। ਇਦਾਂ ਹੀ ਸੋਹਣੇ ਸੋਹਣੇ ਜਿਹੇ ਜਿਹੜੇ ਹੈਗੇ ਆ ਡਿਜ਼ਾਈਨ ਬਣਵਾਉਣ ਲਈ ਸਾਨੂੰ ਜ਼ਰੂਰ ਕੰਟੈਕਟ ਕਰਿਆ ਕਰੋ ਜੀ, ਤੇ ਆਪਾਂ ਤੁਹਾਨੂੰ ਦੱਸ ਦਿਆ ਕਰਾਂਗੇ ਹਨਾ। ਤੁਹਾਨੂੰ ਆਹ ਵੀ ਸਲਾਹ ਵੀ ਦੇ ਦਿੰਦੇ ਹੁੰਦੇ ਆਪਾਂ ਵਧੀਆ ਕਸਟਮਰ ਨੂੰ, ਜਿੱਦਾਂ ਕਿ ਹੁੰਦਾ ਸਟਾਫ ਦੀ ਸਾਰੇ ਕਾਸੇ ਦੀ। ਇਹਦਾ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਸਟਾਫ ਹੈ ਜਿਹੜਾ ਉਹ ਰੱਖਿਆ ਗਿਆ ਆਪਾਂ ਸਾਰੇ ਸੂਟ ਤੇ। ਪਿਓਰ ਔਰਗੈਂਜ਼ਾ ਦੀ ਦੁਪੱਟਾ ਇਹਦਾ, ਪਿਓਰ ਔਰਗੈਂਜ਼ਾ ਦੀ ਜਿਹੜਾ ਹੈਗਾ ਸੂਟ ਦਾ ਸਟਾਫ ਰੱਖਿਆ ਗਿਆ ਹੈ, ਬਾਟਮ ਦਾ, ਸ਼ਰਟ ਦਾ, ਸਾਰਾ ਇਦਾਂ। ਠੀਕ ਹੈ ਜੀ। ਸਟਾਫ ਦੀ ਜਿਹੜੀ ਹੈਗੀ ਨੌਲੇਜ ਉਹ ਵੀ ਆਪਾਂ ਦੱਸ ਦਿੰਦੇ ਹੁੰਦੇ ਆ ਕਿ ਤੁਹਾਨੂੰ ਕਿਹੜਾ ਸਟਾਫ ਲਗਾਉਣਾ ਸਹੀ ਲੱਗੂਗਾ। ਠੀਕ ਹੈ। ਬਾਕੀ ਕਈ ਵਾਰ ਕਸਟਮਰ ਦੀ ਆਪਣੀ ਡਿਮਾਂਡ ਹੁੰਦੀ ਹੈ ਕਿ ਉਹ ਵਾਲਾ ਸਟਾਫ ਲਗਾਉਣਾ, ਆਪਾਂ ਕਸਟਮਰ ਅਕੋਰਡਿੰਗ ਵੀ ਲਗਾ ਦਿੰਦੇ ਹੁੰਦੇ ਆ। ਬਾਕੀ ਆਪਾਂ ਦੱਸ ਵੀ ਦਿੰਦੇ ਹੁੰਦੇ ਆ ਵੀ ਇਹ ਨਹੀਂ, ਇਹ ਸਹੀ ਰਹੂਗਾ, ਜੇ ਵਰਕ ਦੇ ਅਕੋਰਡਿੰਗ ਵੀ ਹੁੰਦਾ ਕਈਆਂ ਦਾ, ਕਈ ਸਟਾਫ ਵਰਕ ਦੇ ਅਕੋਰਡਿੰਗ ਹੁੰਦੇ ਨੇ ਜਿਹੜੇ ਸੋਹਣੇ ਲੱਗਦੇ ਹੁੰਦੇ ਨੇਗੇ। ਕਈ ਵਾਰ ਕੋਈ ਸਟਾਫ ਹੁੰਦਾ ਸਿਲਕ ਤੇ ਨਹੀਂ, ਹਾਂ ਕੋਈ ਵਰਕ ਹੁੰਦਾ ਜਿਹੜਾ ਸਿਲਕ ਦੇ ਉੱਪਰ ਨਹੀਂ ਵਧੀਆ ਲੱਗਦਾ ਹੁੰਦਾ, ਕੋਈ ਵਰਕ ਔਰਗੈਂਜੇ ਤੇ ਨਹੀਂ, ਸਾਰੇ ਵਧੀਆ ਵੀ ਸਾਰਿਆਂ ਦਾ ਅਲੱਗ-ਅਲੱਗ ਹੁੰਦਾ ਹੈ ਨਾ, ਤੇ ਵੀ ਕਿਹੜਾ ਕਿਵੇਂ ਵਧੀਆ ਲੱਗ ਰਹੀ ਹੈ ਕਿਹੜੀ ਚੀਜ਼, ਤੇ ਇਦਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਆਰੀ ਮਿਕਸ ਉਹਦੇ ਡਿਜ਼ਾਈਨ 'ਚ ਵੀ। ਦੇਖੋ ਇਹ ਵੀ ਬਹੁਤ ਪਿਆਰਾ ਲੱਗ ਰਿਹਾ ਸੂਟ ਬਣ ਕੇ, ਫੋਟੋ ਵੀਡੀਓਜ਼ ਦੇ ਵਿੱਚ ਵੀ ਤੁਹਾਨੂੰ ਵਧੀਆ ਲੱਗ ਹੀ ਰਿਹਾ ਹੋਊਗਾ। ਇੱਕ ਬਈ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ ਸਾਰਿਆਂ ਨੂੰ, ਵੀਡੀਓਜ਼ ਜਿੰਨੇ ਵੀ ਦੇਖਦੇ ਹੋ ਤੁਸੀਂ ਸਾਰੇ ਹਨਾ, ਹਾਈ ਕੁਆਲਿਟੀ ਤੇ ਕਰਕੇ ਦੇਖਿਆ ਕਰੋ ਵੀਡੀਓ ਨੂੰ। ਇਹ ਮੈਂ ਤੁਹਾਨੂੰ ਕੋਈ ਕੱਲੀ ਵੀਡੀਓ ਬਣਾਉਂਗੀ, ਉਹਦੇ 'ਚ ਸਾਰਾ ਤੁਹਾਨੂੰ ਦੱਸ ਦਿਆ ਕਰੂੰ ਕਿ ਕਿੱਥੋਂ ਹੈ, ਜਿਨ੍ਹਾਂ ਨੂੰ ਚਲੋ ਊਂ ਤਾਂ ਵੈਸੇ ਸਾਰਿਆਂ ਨੂੰ ਮੋਸਟਲੀ ਪਤਾ ਹੀ ਹੁੰਦਾ ਇਹ ਗੱਲ ਦਾ, ਜਿਨ੍ਹਾਂ ਨੂੰ ਕਈ ਮੇਰੀਆਂ ਭੈਣਾਂ ਨੂੰ ਕਿਸੇ ਨੂੰ ਵੀ ਲਾ ਲਓ ਨਹੀਂ ਪਤਾ ਹੁੰਦਾ ਹੈ ਨਾ, ਤੇ ਤਾਂ ਮੈਂ ਤੁਹਾਨੂੰ ਇਹ 'ਚ ਸਾਰਾ ਦੱਸ ਦੂੰ ਵੀ ਕਿੱਥੋਂ ਹਾਈ ਕੁਆਲਿਟੀ ਤੇ ਕਰਕੇ ਵੀਡੀਓ ਦੇਖੀ ਜਾਂਦੀ ਹੁੰਦੀ। ਉਹ ਤੇ ਮੈਂ ਸਪੈਸ਼ਲ ਵੀਡੀਓ ਬਣਾ ਕੇ ਦੱਸੂੰਗੀ ਤੁਹਾਨੂੰ ਇੱਕ, ਠੀਕ ਹੈ ਜੀ। ਤੇ ਹਾਈ ਕੁਆਲਿਟੀ ਤੇ ਕਰਕੇ ਵੀਡੀਓ ਨਾ ਪ੍ਰੋਪਰ ਪਤਾ ਲੱਗ ਜਾਂਦਾ ਵਰਕ ਦਾ ਸਾਰਾ, ਜਿਹੜਾ ਕੁਝ ਬਲਰ ਆ ਰਿਹਾ ਹੁੰਦਾ, ਕੁਝ ਵੀ ਇਦਾਂ ਹੁੰਦਾ ਹੈਗਾ, ਤੇ ਉਹਦੇ 'ਚ ਸਾਰਾ ਜਿਹੜਾ ਹੈਗਾ ਨਾ ਪ੍ਰੋਪਰ ਪਤਾ ਲੱਗ ਜਾਂਦਾ ਹੁੰਦਾ ਆਪਾਂ ਨੂੰ ਵਰਕ ਦਾ, ਸਟੱਫ ਦਾ, ਸਭ ਕੁਝ। ਠੀਕ ਹੈ ਜੀ। ਤੇ ਹੁਣ ਤੁਸੀਂ ਵੀ ਸਾਡੇ ਕੋਲ ਇਦਾਂ ਸੋਹਣੇ ਸੋਹਣੇ ਜਿਹੇ ਜਿਹੜੇ ਸੂਟ ਨੇ ਉਹ ਰੈਡੀ ਕਰਵਾਉਣ ਲਈ ਸਾਨੂੰ ਜ਼ਰੂਰ ਮੈਸੇਜ ਕਰਿਆ ਕਰੋ ਜੀ। ਠੀਕ ਹੈ ਜੀ। ਤੇ ਤੁਸੀਂ ਫੋਨ ਕਾਲ ਵੀ ਕਰ ਸਕਦੇ ਹੋ ਆਪਣੇ ਦਿੱਤੇ ਗਏ ਨੰਬਰ ਤੇ, ਜਿਹੜਾ ਆਪਾਂ ਨੰਬਰ ਦਿੱਤਾ ਹੁੰਦਾ ਇਹਦੇ ਤੇ, ਉਹ 'ਤੇ ਫੋਨ ਕਾਲ ਵੀ ਕਰ ਸਕਦੇ ਹੋ। WhatsApp ਤੇ ਵੀ ਹੁੰਦਾ ਹੈ, ਜੇ ਕੋਈ ਤੁਹਾਨੂੰ ਇਹਨਾਂ 'ਚ ਪਸੰਦ ਹੁੰਦਾ ਸੂਟ, ਕੁਛ ਰੇਟ ਵਗੈਰਾ ਪੁੱਛਣਾ ਹੁੰਦਾ ਸਾਰਾ ਕੁਛ, ਉਹ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਆ ਕਰੋ WhatsApp ਦੇ ਉੱਪਰ, ਤਾਂ ਵੀ ਮੈਂ ਤੁਹਾਨੂੰ ਸਾਰਾ ਰਿਪਲਾਈ ਕਰ ਦਿੰਦੀ ਹੁੰਦੀ ਹਾਂ ਵੀ ਕਿਹੜਾ ਕਿੰਨੇ ਦਾ ਵਰਕ ਉਹ, ਕਿਹੜਾ ਸਟਾਫ ਜੋ ਵੀ ਹੁੰਦਾ ਹੈ ਨਾ, ਸਭ ਕੁਝ ਆਪਾਂ ਦੱਸ ਦਿੰਦੇ ਹੁੰਦੇ ਹਾਂ, ਕੋਈ ਚੱਕਰ ਨਹੀਂ। ਬਟ ਕਈ ਵਾਰ ਇਦਾਂ ਹੁੰਦਾ ਮੈਨੂੰ ਮੈਸੇਜ ਦਾ ਲੇਟ ਪਤਾ ਲੱਗਦਾ ਹੁੰਦਾ ਹੈ ਨਾ, ਜਾਂ ਤੇ ਕਈ ਵਾਰ ਇਦਾਂ ਹੁੰਦਾ ਹੈ ਨਾ ਵੀ ਤੁਸੀਂ ਮੈਸੇਜ ਕਰਦੇ ਹੁੰਦੇ ਹੋ ਤੇ ਸੀਨ ਹੋ ਜਾਂਦਾ ਹੁੰਦਾ। ਉਹ ਕਈ ਵਾਰ ਨਾ ਜਿਹੜੇ ਆਪਣੇ ਟੀਮ ਵਰਕਰ ਰੱਖੇ ਹੋਏ ਆਪਾਂ ਨੇ, ਕਈ ਵਾਰ ਉਹਨਾਂ ਕੋਲ ਹੁੰਦਾ ਫੋਨ ਜਾਂ ਕਈ ਵਾਰ ਮੇਰੇ ਹਸਬੈਂਡ ਕੋਲ ਹੁੰਦਾ ਫੋਨ ਹੈ ਨਾ, ਤਾਂ ਉਹ ਦੇਖ ਕੇ ਛੱਡ ਦਿੰਦੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਕਿਸੇ ਨੂੰ ਵੀ ਸਾਰਾ ਇੰਨਾ ਨਹੀਂ ਪਤਾ ਹੁੰਦਾ ਕਿ ਅਸੀਂ ਕਿਹੜਾ ਸਟਾਫ ਦੱਸਣਾ, ਕਿੱਦਾਂ ਕੀ ਦੱਸਣਾ, ਫਿਰ ਉਹ ਇਦਾਂ ਹੀ ਸੀਨ ਕਰਕੇ ਛੱਡ ਦਿੰਦੇ ਨੇ। ਮੈਂ ਜ਼ਿਆਦਾਤਰ ਰਾਤ ਨੂੰ ਫੋਨ ਚੈੱਕ ਕਰਦੀ ਹੁੰਦੀ ਹਾਂ, ਫਿਰ ਮੈਂ ਉਹਦੇ ਤੇ ਦੇਖ ਲੈਂਦੀ ਹੁੰਦੀ ਹਾਂ, ਫਿਰ ਉਦੋਂ ਰਿਪਲਾਈ ਕਰਦੀ ਹਾਂ। ਬਈ ਇਹ ਨਾ ਪਲੀਜ਼ ਤੁਸੀਂ ਇਦਾਂ ਨਾ ਸੋਚਿਆ ਕਰੋ ਕਿ ਸਾਡਾ ਮੈਸੇਜ ਹੈ ਜਿਹੜਾ ਸੀਨ ਕਰਕੇ ਛੱਡਤਾ ਤਾਂ ਕੋਈ ਰਿਪਲਾਈ ਨਹੀਂ ਕੀਤਾ। ਜਦੋਂ ਮੈਂ ਦੇਖੂੰਗੀ ਫੋਨ ਤਾਂ ਮੈਂ ਤੁਹਾਡਾ ਪੱਕਾ ਰਿਪਲਾਈ ਕਰੂੰਗੀ, ਚਾਹੇ ਲੇਟ ਜ਼ਰੂਰ ਹੋ ਸਕਦਾ, ਪਰ ਤੁਹਾਨੂੰ ਮੈਸੇਜ ਦਾ ਰਿਪਲਾਈ ਜ਼ਰੂਰ ਮਿਲੂਗਾ, ਠੀਕ ਹੈ ਜੀ। ਤੇ ਹੁਣ ਤੁਸੀਂ ਕਦੋਂ ਵੀ ਮੈਨੂੰ ਮੈਸੇਜ ਕਰ ਸਕਦੇ ਹੋ, ਕੁਝ ਵੀ ਪੁੱਛਣਾ ਹੁੰਦਾ ਤੁਸੀਂ ਨੇ ਸਕਰੀਨਸ਼ਾਟ ਭੇਜ ਦਿਆ ਕਰੋ, ਜਾਂ ਕੋਈ ਆਪਣਾ ਡਿਜ਼ਾਈਨ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹਦਾ ਕੋਈ ਵੀ ਤੁਸੀਂ ਕੁਝ ਪੁੱਛਣਾ ਹੁੰਦਾ, ਕੋਈ ਰੇਟ ਵਗੈਰਾ ਕੁਝ ਵੀ ਹੈ ਨਾ, ਸੂਟ ਰੈਡੀ ਕਰਵਾਉਣਾ ਹੁੰਦਾ ਤਾਂ ਤੁਸੀਂ ਮੈਨੂੰ ਉਹਦੇ ਤੇ ਮੈਸੇਜ ਕਰ ਦਿਆ ਕਰੋ WhatsApp ਤੇ, ਠੀਕ ਹੈ ਜੀ। ਤਾਂ ਉਹਦੇ ਤੇ ਆਪਾਂ ਤੁਹਾਨੂੰ ਸਾਰਾ ਸੂਟਾਂ ਦੀ ਜਿਹੜੀ ਡਿਟੇਲ ਹੁੰਦੀ ਉਹ ਦੇ ਦਿਆ ਕਰਾਂਗੇ। ਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰਿਓ ਜੀ, ਤਾਂ ਕਿ ਜਿਹੜੀਆਂ ਸੂਟਾਂ ਦੀਆਂ ਹਨਾ ਵੀਡੀਓਜ਼ ਹੁੰਦੀਆਂ ਨੇ ਆਪਣੀਆਂ, ਨੋਟੀਫਿਕੇਸ਼ਨਸ ਹੁੰਦੀਆਂ ਨੇ, ਉਹ ਤੁਹਾਡੇ ਤੱਕ ਆ ਸਕਣ ਜਲਦੀ ਜਲਦੀ, ਤੁਸੀਂ ਸੋਹਣੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਜਿਹੀਆਂ ਵੀਡੀਓਜ਼ ਨੇ ਜਿਹੜੀਆਂ ਦੇਖ ਸਕੋ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਇੱਕ ਹੋਰ ਸੂਟ ਦਿਖਾਉਂਗੀ, ਬਹੁਤ ਜ਼ਿਆਦਾ ਪਿਆਰਾ ਸੂਟ ਹੈ ਉਹ ਵੀ, ਠੀਕ ਹੈ ਜੀ, ਉਹ ਵੀ ਤੁਹਾਨੂੰ ਸੂਟ ਦਿਖਾਉਂਗੀ ਮੈਂ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।